ਲਓ ਬਾਈ, 60 ਫਾਰਮ ਵੀ ਵਿਕਾਊ ਹੈ ਇੱਕ। ਟਰੈਕਟਰ ਤੁਹਾਨੂੰ ਦਿਖਾ ਰਿਹਾ ਮੈਂ, ਬਹੁਤ ਸਾਫ਼ ਟਰੈਕਟਰ ਹੈਗਾ, ਕੋਈ ਕਮੀ ਨਹੀਂ ਹੈਗੀ, ਜਮਾਂ ਐ ਪਿਆ ਸਮਾਈ ਦੇ ਤੌਰ ਤੇ। 2007 ਮਾਡਲ। ਤੇ ਕੀ ਕਮੀ ਤਾਂ ਨਹੀਂ ਬਾਈ ਕੋਈ?
ਨਹੀਂ, ਕੋਈ ਨਹੀਂ ਬਈ, ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਹੈ, ਟਾਇਰਾਂ ਕੋਲੋਂ ਜਮਾ ਕਾਚੇ ਟਾਇਰ ਆ, ਨਵੇਂ ਵਧੀਆ ਕੰਪਨੀ ਦੇ ਟਾਇਰ ਆ।
ਹਾਂ, JK ਦੇ ਟਾਇਰ ਹੈ ਤੇ ਮਾਡਲ ਹੈਗਾ 2007।
ਹਾਂ, ਬੰਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਏ। ਅਸੀਂ ਵੀ ਉਹੋ ਜਿਹੇ ਬੰਦੇ ਨੂੰ ਦੇਣਾ ਚਾਹੁੰਦੇ ਜਿਹੜਾ ਬੰਦਾ ਗੁਣ ਗਾਵੇ ਵੀ ਵਾਕਈ ਚੀਜ਼ ਦਿੱਤੀ ਹੈ ਯਾਰ।
ਹਾਂ, ਵੀ ਲਾਂਭਾ ਨਾ ਆਵੇ ਕੋਈ, ਐ ਚਟਾਕ ਨਹੀਂ ਕਿਤੇ ਲੱਗਿਆ
ਹੈਂ, ਹਾਂ, ਲਾਂਭੇ ਵਾਲਾ ਕੰਮ ਨਹੀਂ, ਆਪਾਂ ਤੋਂ ਮਾੜਾ ਕੰਮ ਨਹੀਂ ਹੁੰਦਾ। ਨਹੀਂ, ਕਿਤੇ ਕੋਈ ਨਹੀਂ ਉਹ।
ਕੋਈ, ਐ ਨਾ ਟੱਚਿੰਗ ਜ਼ਿਆਦਾ ਹੁੰਦੀ ਹੈ, ਕੋਈ ਉਹ ਹੁੰਦਾ, ਕੋਈ ਕਮੀ ਨਹੀਂ ਹੈਗੀ ਬਾਈ, ਹੈ ਨਾ?
ਨਹੀਂ ਨਹੀਂ, ਕੋਈ ਕਮੀ ਨਹੀਂ ਬਈ, ਰੁਪਈਏ ਦੀ ਵੀ ਕਮੀ ਹੋਵੇ
ਹਾਂ, ਨਹੀਂ ਆਹ ਨਾ ਜਿਵੇਂ ਮਗਰਿਆੜ ਦਾ ਰੰਗ ਲਿਆ ਮਾੜਾ ਜਿਹਾ, ਕਈ ਵਾਰੀ ਨਾਲ ਲੱਗ ਜਾਂਦਾ, ਹਰੇਕ ਉਹ ਕਰਾਉਂਦਾ ਵੀ ਆਹ ਟੂਲ 'ਤੇ ਲਾ ਲਾ, ਇਹ 'ਤੇ ਲਾ ਲਾ, ਸਹੀ ਪਿਆ ਉਵੇਂ ਜਿਵੇਂ
ਆ ਦੋਨੇ ਮਗਰਾੜੀਆਂ ਕੰਨੀਆਂ, ਆਪਾਂ ਰੁਪਈਆ ਨਹੀਂ ਲਾਇਆ ਤੇ ਉਹ ਦੇਖ ਲਓ ਉਵੇਂ ਜੁੱਕਰੀ ਪਈਆਂ।
ਟਰੈਕਟਰ ਪੂਰਾ ਸਾਂਭਿਆ ਹੋਇਆ ਤੇ ਕਮੀ ਤਾਂ ਤੁਹਾਨੂੰ ਦਿਖ ਹੀ ਨਹੀਂ ਰਹੀ ਕਿਸੇ ਪਾਸਿਓਂ ਵੀ। 13 6 28 ਦੇ ਆ JK ਦੇ ਟਾਇਰ, ਇੰਜਨ ਗੇਅਰ ਦਾ ਓਕੇ ਆ ਤੇ ਕੰਡੀਸ਼ਨ ਚੰਗੀ ਆ। ਤੁਹਾਨੂੰ ਦਿਖਾ ਰਿਹਾ ਮੈਂ ਚਾਰ ਚਫੇਰਿਓਂ। ਤੇ ਹੋਰ ਬਾਈ ਕੋਈ ਕਮੀ ਨਹੀਂ ਹੈਗੀ?
ਨਹੀਂ ਜੀ, ਕੋਈ ਕਮੀ ਨਹੀਂ।
2.5 ਲੱਖ ਦਾ ਵੇਚਣਾ ਤੇ ਮੌਕੇ 'ਤੇ ਕੋਈ ਥੋੜ੍ਹਾ ਬਹੁਤਾ ਹੋ ਜੂਗਾ, ਫੋਨ 'ਤੇ ਗੱਲ ਕਰ ਲਿਓ। 735 ਟਰੈਕਟਰ ਖੜ੍ਹਾ ਜੀ, ਇਹ ਵੀ ਵਿਕਾਊ ਹੈ, 99 ਮਾਡਲ ਹੈ। ਇਹਨਾਂ ਟਰੈਕਟਰਾਂ ਦੀ ਮੰਗ ਵੱਧ ਰਹਿੰਦੀ ਨੇ, ਮੇਰੇ ਪਿੰਡ ਦੇ ਵਿੱਚ ਟਰੈਕਟਰ ਬਹੁਤ ਹੈ ਇਹ, ਅਤੇ ਮੰਗ ਵੀ ਇਹਨਾਂ ਦੀ ਬਹੁਤ ਜ਼ਿਆਦਾ ਰਹਿੰਦੀ ਹੈ ਅਤੇ ਕਮੀ ਕੋਈ ਨਹੀਂ ਹੈਗੀ।
ਬਲੋ ਇੰਜਨ ਗੇਅਰ ਦੀ ਭੋਰਾ ਆਵਾਜ਼ ਨਹੀਂ ਜੀ, ਬਲੋ ਨਹੀਂ ਭੋਰਾ, ਇੰਜਨ ਦੀ ਪੂਰੀ ਜ਼ਿੰਮੇਵਾਰੀ ਸਾਡੀ, ਫੁੱਲ ਤਸੱਲੀ ਤੇ ਲਿਜਾ ਸਕਦਾ ਬੰਦਾ ਬਾਅਦ 'ਚ।
ਬਲੋ ਤੇ ਹੀ ਹੁੰਦਾ ਜ਼ਿਆਦਾ, ਬਲੋ ਤਾਂ ਨਹੀਂ ਮਾਰਦਾ, ਜਮ੍ਹਾਂ ਹੀ ਨਹੀਂ ਮਾਰਦਾ।
ਨਹੀਂ ਜੀ, ਬਲੋ ਜਮਾ ਵੀ ਨਹੀਂ, 1% ਵੀ ਨਹੀਂ।
ਇੰਜਨ ਗੇਅਰ ਓਕੇ ਆ।
ਓਕੇ ਜੀ ਓਕੇ, ਵੱਡਾ ਗੇਅਰ ਆ, ਬਾਹਰ ਪੰਪ ਆ ਜੀ। ਟਾਇਰਾਂ ਦਾ ਜ਼ਰੂਰ ਉਹ ਸਾਹਮਣੇ ਆ ਜੇ ਆਪਾਂ ਗੱਲ ਕਹਿਣੇ ਆ।
ਹਾਂ, ਟਾਇਰਾਂ ਦਾ ਥੋੜ੍ਹਾ ਜਿਹਾ ਉਹ ਆ ਵੀ ਟਾਇਰਾਂ ਦਾ ਤਾਂ ਹੋ ਜਾਂਦਾ, ਇੰਜਨ ਗੇਅਰ ਦਾ ਵੀ ਬਹੁਤ ਉਹ ਹੁੰਦਾ।
ਹੈਂ, ਹਾਂ, ਇੰਜਨ ਗੇਅਰ ਦਾ ਹੁੰਦਾ ਔਖਾ। ਹਾਂ, ਟਾਇਰ ਸਾਹਮਣੇ ਆ, ਉਹੀ ਜੀ ਚੀਜ਼ ਵੀ ਫਿਰ ਆਪਾਂ ਦੇਖ ਲਾ ਜਿਵੇਂ ਆ ਗਿਆ, ਆਪਾਂ ਕੁਛ ਨਹੀਂ ਕਰਾਇਆ ਹਲੇ ਤੱਕ ਇਹਦਾ।
ਹਾਂ, ਅੱਛਾ, ਕੰਮ ਧੰਦਾ ਮੰਨ ਲਓ ਕੋਈ ਨਹੀਂ ਕਰਾਇਆ।
ਨਹੀਂ, ਕੁਛ ਨਹੀਂ, ਰੀਜਨਲ ਸਾਰਾ ਟਰੈਕਟਰ, ਕੋਈ ਬੰਦਾ ਆ ਕੇ ਤਸੱਲੀ ਕਰ ਲੇ ਇਹਦੀ ਜਿੱਥੇ ਜਿੱਥੇ ਕੱਲੀ ਕੱਲੀ।
ਕਲਮ ਨਹੀਂ ਲੱਗੀ ਹੋਈ।
ਹਾਂ, ਨਾ ਕਿਤੇ ਕਲਮ ਨਹੀਂ ਬਾਈ, ਕਿਤੇ ਵੀ।
ਅੱਛਾ ਜੀ, ਕਲਮ ਵੀ ਨਹੀਂ ਲੱਗੀ, ਊਂ ਸਮਾਈ ਵੀ ਚੰਗੀ ਲੱਗਦੀ ਟਰੈਕਟਰ ਦੀ ਮੈਨੂੰ।
ਹਾਂ, ਲਿਫਟ ਪੰਪ ਨਵਾਂ ਲੱਗਿਆ, ਗਾਂਧੀਆਂ ਰਿਸ਼ਤੇਦਾਰੀ ਚ ਹੋਇਆ, ਉਹਨਾਂ ਨੇ ਦੱਸਿਆ ਸੀ ਲਿਫਟ ਪੰਪ ਨਵਾਂ ਲੱਗਿਆ ਤੇ ਉਹ ਫੇਰ।
ਅੱਛਾ, ਲਿਫਟ ਪੰਪ ਤਾਂ ਮਨ ਲੱਗਿਆ,
ਹਾਂ
ਹੁਣ ਇਹ ਬੰਦੇ ਨੇ ਸਾਂਭ ਕੇ ਰੱਖਿਆ।
ਹਾਂ।
ਨੰਬਰ ਇਹਦਾ ਵੀ।
ਹਰਿਆਣਾ ਨੰਬਰ ਆ, ਸਾਂਭ ਕੇ ਰੱਖਿਆ ਬਾਈ ਨੇ। 1.5 ਲੱਖ ਰੁਪਈਆ ਮੰਗਦੇ ਨੇ ਤੇ ਇਹ ਵੀ ਫੋਨ 'ਤੇ ਗੱਲ ਕਰ ਸਕਦੇ ਹੋ। ਸਾਰਾ ਕੰਮ ਓਕੇ ਯਾਰ, ਕੋਈ ਕਮੀ ਨਹੀਂ ਹੈਗੀ।